ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਜਿਹੜੀ ਹੈ ਉਹ ਹਰਦਾਸਪੁਰ ਪਿੰਡ ਪਹੁੰਚੀ ਹੈ ਔਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਜਿਹੜਾ ਸਭਾ ਚੱਲ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਸਭਾ ਤੇ ਦੂਰੋਂ ਪਾਰੋਂ ਸੰਗਤ ਜਿਹੜੀ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀ ਹੈ ਔਰ ਉਹਨਾਂ ਦੇ ਠਹਿਰਨ ਵਾਸਤੇ ਔਰ ਲੰਗਰ ਦਾ ਇੰਤਜ਼ਾਮ ਬਕਾਇਦਾ ਤੌਰ ਤੇ ਇੱਥੋਂ ਦੀ ਪੰਚਾਇਤ ਨੇ ਕੀਤਾ ਹੈ। ਮੇਰੇ ਨਾਲ ਸਰਪੰਚ ਸਾਹਿਬ ਮੌਜੂਦ ਨੇ ਇਸ ਸਮੇਂ। ਸਰਪੰਚ ਸਾਹਿਬ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਹਰਿੰਦਰ ਸਿੰਘ ਜੀ, ਕਿੰਨੇ ਸਾਲਾਂ ਤੋਂ ਲੰਗਰ ਚੱਲ ਰਿਹਾ ਇਹ?
ਇਹ ਤਾਂ ਸਾਡੇ ਜੀ ਬਜ਼ੁਰਗਾਂ ਤੋਂ ਚੱਲਦਾ ਰਿਹਾ।
ਚੱਲਦਾ ਆ ਰਿਹਾ ਹੈ।
ਹਾਂਜੀ ਹਾਂ, ਮੇਰੀ 50 ਸਾਲ ਦੀ ਉਮਰ ਹੋ ਗਈ, ਉਹ ਤੋਂ ਪਹਿਲਾਂ ਦਾ ਹੀ ਚੱਲਦਾ ਰਿਹਾ ਜੀ।
ਕੀ ਬਾਤ ਹੈ ਜੀ। ਪਹਿਲਾਂ ਤੁਸੀਂ ਛੋਟੇ ਛੋਟੇ ਹੁੰਦੇ ਵੀ ਸੇਵਾ ਕਰਦੇ ਰਹੇ ਹੋ।
ਹਾਂਜੀ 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 ਹਾਂਜੀ।
ਅੱਛਾ ਹਰਿੰਦਰ ਸਿੰਘ ਜੀ, ਇਹ ਵੀ ਦੱਸੋ ਸਾਨੂੰ ਕਿ ਮਤਲਬ ਕਿੰਨੇ ਦਿਨ ਜਿਹੜਾ ਲੰਗਰ ਚੱਲੇਗਾ ਔਰ ਕਿੰਨੀ ਤਰੀਕ ਤੋਂ ਸ਼ੁਰੂ ਕਰ ਦਿੱਤਾ ਤੁਸੀਂ?
ਅਸੀਂ ਭਾਈ 23 ਤਰੀਕ ਤੋਂ ਅਸੀਂ ਆ ਗਏ ਸੀਗੇ ਉਰੇ, ਸਾਰਾ ਆਹ ਟੈਂਟ ਟੂਟ ਵਗੈਰਾ 23 ਤੋਂ ਅਸੀਂ ਅਰੇਂਜਮੈਂਟ ਕਰ ਲਿਆ ਅਤੇ ਹੁਣ 24 ਤੋਂ ਸ਼ੁਰੂ ਕਰਤਾ ਸੀਗਾ, 30 ਤੱਕ ਚੱਲਣਾ ਸਾਡਾ ਹੁਣ।
ਅੱਛਾ ਜੀ, ਵਾਹ ਜੀ। ਅੱਛਾ ਜੀ, ਮਤਲਬ ਦਿਨ ਰਾਤ ਚੱਲੇਗਾ ਜਾਂ ਸੇਵਾਦਾਰਾਂ ਨੂੰ ਕੁਛ ਰੈਸਟ ਵੀ ਮਿਲੇਗੀ?
ਤਕਰੀਬਨ 12, ਹਾਂ ਰੈਸਟ ਮਿਲਦੀ ਹੈ ਜੀ, 12 ਕੁ ਵਜੇ ਤੱਕ ਚੱਲੀ ਜਾਂਦਾ ਜੀ।
ਜੇ 12 ਵਜੇ ਤੋਂ ਬਾਅਦ, ਕਿਉਂਕਿ ਸੰਗਤਾਂ ਤਾਂ ਸਾਰੀ ਰਾਤ ਹੀ ਆਉਂਦੀਆਂ ਜਾਂਦੀਆਂ ਨੇ, ਇਹ
ਸਾਰੀ ਰਾਤ ਆਈ ਜਾਂਦੇ। ਦੇਖੋ ਫਿਰ ਪਤਾ ਕੀ ਆ, ਸੇਵਾਦਾਰ ਨੇ ਰੈਸਟ ਵੀ ਕਰਨੀ ਹੁੰਦੀ ਹੈ ਜੀ।
ਰੈਸਟ ਵੀ ਕਰਨੀ ਹੁੰਦੀ, ਫਿਰ ਡਿਊਟੀਆਂ ਬਦਲਦੇ ਵੀ ਉਹ, ਜੇ 12 ਵਜੇ ਤੋਂ ਬਾਅਦ ਸੰਗਤ ਆ ਜਾਵੇ ਤਾਂ ਤੁਸੀਂ ਵੀਰੋ ਛਕਾ ਦੇਣਾ ਉਹਨਾਂ ਨੂੰ, ਕਿੱਦਾਂ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਵਿੱਚ ਹਾਂਜੀ ਹਾਂ ਹੁੰਦੇ ਨੇ ਵਿੱਚ ਪੰਜ ਚਾਰ ਬੰਦੇ। ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਸਹਿਯੋਗ ਹੈ ਆਲੇ ਦੁਆਲੇ ਦੇ ਪਿੰਡਾਂ ਦਾ ਕਿ ਸਿਰਫ ਹਰਦਾਸਪੁਰ ਦਾ ਹੀ ਸਹਿਯੋਗ ਹੈ?
ਨਹੀਂ ਤੇ ਬਾਹਰੋਂ ਵੀ ਆਉਂਦਾ ਜੀ ਸਰ ਜੀ।
ਬਾਹਰੋਂ ਵੀ ਆਉਂਦੇ।
ਹਾਂਜੀ ਹਾਂਜੀ ਹਾਂ, ਬਹੁਤ ਦਾਨੀ ਬਹੁਤ ਵੱਡੇ ਵੱਡੇ ਪਏ ਨੇ ਜੀ, ਵਿੱਚ ਤਾਂ ਗੁਪਤ ਦਾਨ ਹੀ ਦੇ ਦਿੰਦੇ ਨੇ, ਸਾਡਾ ਨਾਂ ਹੀ ਨਹੀਂ ਬੋਲਣਾ।
ਅੱਛਾ ਜੀ ਜੀ,
ਹਾਂਜੀ ਹਾਂ, ਵਿੱਚ ਤਾਂ ਇਹੋ ਜਿਹੇ ਬੰਦੇ ਆਉਂਦੇ ਨੇ, ਕਹਿੰਦੇ ਮਹੀਨਾ ਚਲਾਈ ਜਾਓ, ਸੰਗ ਰਸ ਲਈ ਭੇਜੇ ਜਾਂਦੇ, ਪਰ ਹੁਣ ਦੇਖੋ ਇੰਨਾ।
ਓਕੇ। ਓਹੋ, ਨਹੀਂ ਨਹੀਂ, ਉਹ ਸੱਚੇ ਬਸ ਜਦੋਂ ਅਕਾਲ ਪੁਰਖ ਦੀ ਬਖਸ਼ਿਸ਼ ਹੋਵੇ ਤਾਂ।
ਹਾਂਜੀ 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 ਹਾਂਜੀ।
ਅੱਛਾ, ਨੌਜਵਾਨਾਂ ਵੱਲੋਂ ਕਿੰਨਾ ਕੁ ਸਹਿਯੋਗ ਹੈ?
ਨੌਜਵਾਨਾਂ ਵੱਲੋਂ ਹੀ ਸਾਰਾ।
ਇਹ ਹੋਈ ਉਹਨਾਂ ਵੱਲੋਂ ਜੀ ਨਹੀਂ ਹੁੰਦੀ ਹੈ, ਲੇਕਿਨ ਕਮਾਂਡ ਜਿਹੜੀ ਆ ਉਹ ਤੁਹਾਡੀ ਬਹੁਤ ਜ਼ਰੂਰੀ ਹੈ।
ਹਾਂਜੀ ਹਾਂ, ਉਹਨਾਂ ਵੱਲੋਂ ਹੈ ਸਾਰਾ। ਦੇਖੋ ਹੁਣ ਸਿਆਣੇ ਬੰਦੇ ਤੋਂ ਨਹੀਂ ਹੁੰਦੀ ਸੇਵਾ ਹਾਂਜੀ ਹਾਂ। ਹਾਂ ਉਹ ਤਾਂ ਹੈਗੀ ਹੈ, ਉਹ ਤਾਂ ਜ਼ਰੂਰੀ ਹੈ।
ਉਹ ਤਾਂ ਹੈ,
ਹਾਂਜੀ ਹਾਂ, ਦੇਖੋ ਰੋਡ ਚੱਲਦਾ, ਬੱਚਿਆਂ ਨੂੰ ਵੀ ਦੇਖਣਾ ਹੁੰਦਾ ਸਾਰਾ, ਬਾਕੀ ਹੋਰ ਆਲੇ ਦੁਆਲੇ ਸਾਰਾ ਕੁ ਉਹ ਤਾਂ ਦੇਖਣਾ ਹੀ ਹੁੰਦਾ।
ਹਾਂ ਬਿਲਕੁਲ। ਲੰਗਰ ਦੇ ਵਿੱਚ ਹਰ ਰੋਜ਼ ਕੀ ਬਣਦਾ ਹੈ ਸਰ? ਹਰ ਅਲੱਗ-ਅਲੱਗ ਚੀਜ਼ਾਂ ਬਣਾਉਂਦੇ ਹੋ ਕੁਛ?
ਹਾਂਜੀ, ਵਿੱਚ ਕਰੀ ਜਾਂਦੇ, ਚੇਂਜ ਕਰੀ ਜਾਂਦੇ ਹਾਂ, ਜਿਵੇਂ ਪ੍ਰਸ਼ਾਦਾ ਦੇਖੋ ਚੱਲਦਾ ਰਹਿੰਦਾ।
ਉਹ ਤਾਂ ਚੱਲੇਗਾ ਹੀ, ਸਬਜ਼ੀ ਚੱਲੇਗੀ।
ਹਾਂ ਸਬਜ਼ੀ ਅਤੇ ਕਦੇ ਚੌਲ ਕਰਤੇ ਜੀ, ਕਦੇ ਮਿੱਠੇ ਕਰਤੇ, ਨਮਕੀਨ ਕਰਤੇ, ਪ੍ਰਸ਼ਾਦ ਬਣਾਤਾ, ਕਦੇ ਦਾਲ ਕੱਟਤੀ, ਬਸ ਇਹ ਬਦਲ ਬਦਲ ਕੇ ਚੱਲੀ ਜਾਂਦਾ ਜੀ।
ਅੱਛਾ ਜੀ, ਜੀ ਜੀ, ਬਿਲਕੁਲ ਬਿਲਕੁਲ, ਇਹ ਤਾਂ ਨੈਚੁਰਲੀ ਚੱਲਦੇ ਹੀ ਹੈ।
ਹਾਂਜੀ, ਚਾਹ ਰਸ ਤਾਂ ਰੈਗੂਲਰ ਚੱਲੀ ਜਾਂਦਾ ਜੀ, ਚੱਲੀ ਜਾਂਦਾ। ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਵਧੀਆ ਸਰਪੰਚ ਸਾਹਿਬ ਨੇ ਗੱਲਬਾਤ ਕੀਤੀ ਹੈ ਕਿ ਪਿੰਡ ਦੇ ਵਿੱਚੋਂ ਨੌਜਵਾਨਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਔਰ ਜਿਹੜੇ ਨੌਜਵਾਨ ਨੇ ਤੁਸੀਂ ਦੇਖੋ ਉਧਰ ਵੀ ਖੜੇ ਨੇ ਚਾਰੇ ਪਾਸੇ, ਇਹ ਤਾਂ ਸਿਰਫ ਕਮਾਂਡ ਦੇ ਰਹੇ ਨੇ ਔਰ ਇਹ ਪਿੰਡ ਦੀ ਬੜੀ ਖਾਸੀਅਤ ਹੁੰਦੀ ਹੈ ਜਿੱਥੇ ਬਜ਼ੁਰਗਾਂ ਦੀ ਕਮਾਂਡ ਦੇ ਹੇਠ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਮਤਲਬ ਸੇਵਾ ਦੇ ਰੂਪ ਵਿੱਚ, ਕੰਮ ਦੇ ਰੂਪ ਵਿੱਚ ਕਰਦੇ ਰਹਿੰਦੇ ਨੇ। ਮੈਂ ਦੇਖ ਰਿਹਾ ਕਿ ਲੰਗਰ ਜਿਹੜੇ ਸੰਗਤ ਬਾਹਰੋਂ ਆਉਂਦੀ ਹੈ ਉਹਨਾਂ ਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ, ਕਿ ਕਿੰਨਾ ਕੁ ਸਹਿਮਤ ਹੋ ਉਸ ਦੇ ਨਾਲ ਤੁਸੀਂ?
ਨਹੀਂ, ਜ਼ਬਰਦਸਤੀ ਕੋਈ ਨਹੀਂ ਰੋਕਦਾ ਜੀ।
ਜੀ,
ਦੇਖੋ ਕੱਲ੍ਹ ਤਾਂ ਸਾਨੂੰ ਰੋਕਣ ਦਾ ਲੋੜ ਹੀ ਨਹੀਂ ਪਈ ਹੈਗੀ।
ਲੋੜ ਹੀ ਨਹੀਂ ਪਈ, ਹੁਣ ਪੈਣੀ ਵੀ ਨਹੀਂ ਮੈਨੂੰ ਲੱਗਦਾ ਹੈ।
ਹਾਂ, ਕੱਲ੍ਹ ਇੰਨਾ ਰਸ਼ ਸੀਗਾ। ਹਾਂ ਪੈਣੇ ਨਹੀਂ ਦੀ, ਵੈਸੇ ਸੰਗਤ ਆਪਣੇ ਆਪ ਹੀ ਰੁਕੀ ਜਾਂਦੀ ਜੀ।
ਜੀ, ਰੁਕੀ ਜਾਂਦੀ ਹੈ,
ਅਸੀਂ ਰੋਕਦੇ ਹਾਂ ਵੈਸੇ ਆਪਣੇ ਨੌਜਵਾਨਾਂ ਨੂੰ ਵੀ ਜ਼ਬਰਦਸਤੀ ਨਹੀਂ ਕਰਨੀ ਕਿਸੇ ਨਾਲ।
ਜ਼ਬਰਦਸਤੀ ਨਹੀਂ ਕਰਨਾ। ਬਹੁਤ ਜੀ,
ਹਾਂਜੀ ਹਾਂਜੀ ਹਾਂਜੀ।
ਇਸ ਸਾਲ ਸੰਗਤ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜਾ ਰਹੀ ਹੈ।
ਬਿਲਕੁਲ ਨਹੀਂ, ਹਰ ਸਾਲ ਹੀ ਬਹੁਤ ਜਾਂਦੀ ਹੈ ਜੀ।
ਤਕਰੀਬਨ ਤਾਂ ਹਰ ਸਾਲ ਹੀ ਜਾਂਦੀ ਹੈ, ਲੇਕਿਨ ਐਤਕੀ ਪਤਾ ਨਹੀਂ ਕੀ ਵਾਹਿਗੁਰੂ ਦੀ ਕਿਰਪਾ, ਐਤਕੀ ਜ਼ਿਆਦਾ ਹੀ ਜਾ ਰਹੀ ਹੈ।
ਅੱਛਾ ਸਰਪੰਚ ਸਾਹਿਬ, ਇੱਕ ਗੱਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਣੀ, ਸ਼ਾਇਦ ਤੁਸੀਂ ਵੀ ਉਹ ਦੌਰ ਦੇਖਿਆ ਹੋਵੇਗਾ, ਪਹਿਲਾਂ ਲੱਡੂ ਜਲੇਬੀਆਂ ਬੜੇ ਚੱਲਦੇ ਹੁੰਦੇ ਸੀਗੇ, ਇਹਨਾਂ ਦਿਨਾਂ ਦੇ ਵਿੱਚ, ਜਦ ਕਿ ਇਹ ਜਿਹੜੇ ਦਿਨ ਹੈ ਔਰ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਆ, ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਆ, ਠੰਡੇ ਬੁਰਜ ਨੂੰ ਯਾਦ ਕਰਦੇ ਆ, ਲੂੰ ਕੰਡੇ ਖੜ ਜਾਂਦੇ ਨੇ।
ਜੀ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਜੋ ਲੋਕ ਅਜੇ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਹੋਏ?
ਦੇਖੋ, ਇਹ ਕੋਈ ਖੁਸ਼ੀ ਦਾ ਤਾਂ ਹੈ ਨਹੀਂ ਹੈਗਾ, ਇਹ ਹੈਗਾ ਸ਼ਹੀਦੀ ਦਿਹਾੜਾ ਜੀ ਇਹ।
ਜੀ,
ਤੇ ਅਸੀਂ ਤਾਂ ਇਹੀ ਕਹਿੰਦੇ ਵੀ ਦੇਖੋ, ਇਹ ਤਾਂ ਮਤਲਬ ਖੁਸ਼ੀ ਦੇ ਦਿਹਾੜੇ ਤੇ ਵਧੀਆ ਲੱਗਦੇ ਨੇ ਲੱਡੂ, ਲੰਗਰ, ਜਲੇਬੀਆਂ ਦਾ।
ਵਧੀਆ ਲੱਗਦਾ
ਇਹ ਤਾਂ ਹੁਣ ਦੁੱਖ ਦੀ ਘੜੀ ਇਹਦੇ ਵਿੱਚ ਤਾਂ ਪ੍ਰਸ਼ਾਦਾ ਲੰਗਰ ਹੀ ਕਰਨਾ ਚਾਹੀਦਾ ਸਾਰਿਆਂ ਨੂੰ।
ਸਭ ਤੋਂ ਸਿੰਪਲ ਸਦਾ ਸਿੰਪਲ, ਬਿਲਕੁਲ।
ਹਾਂ, ਸਿੰਪਲ ਸਿੰਪਲ ਸਿੰਪਲ, ਹਾਂਜੀ ਬਿਲਕੁਲ।
ਸੋ ਦੋਸਤੋ, ਇਹ ਸਰਪੰਚ ਸਾਹਿਬ ਦੀ ਸੋਚ ਤੇ ਮੈਨੂੰ ਯਾਦ ਹੈ ਕਿ ਅਸੀਂ ਪਿਛਲੇ ਸਾਲ ਵੀ ਇਸ ਨੂੰ ਸਾਰਾ ਕਵਰ ਕੀਤਾ ਸੀਗਾ। ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੁਸੀਂ ਜੋ ਵੀ ਪਿੰਡ ਵੱਲੋਂ ਤਿਲ ਫੁੱਲ, ਤੁਹਾਡੇ ਦੋਸਤਾਂ ਵੱਲੋਂ, ਸੰਗਤਾਂ ਵੱਲੋਂ ਸਹਿਯੋਗ ਮਿਲਦਾ ਹੈ, ਤੁਸੀਂ ਉਸ ਨੂੰ ਸਤਿਗੁਰ ਦੇ ਚਰਨਾਂ ਵਿੱਚ ਲਾ ਰਹੇ ਹੋ, ਉਹਨਾਂ ਦਾ ਆਸ਼ੀਰਵਾਦ ਹੈ ਔਰ ਇਸੇ ਤਰ੍ਹਾਂ ਇਹ ਆਸ਼ੀਰਵਾਦ ਬਣਿਆ ਰਹੇ
ਸਾਰਾ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਜਿਹੜਾ ਸਰ ਤੁਸੀਂ ਕਹਿ ਰਹੇ ਹੋ ਮਿੱਠੇ ਦੀ ਗੱਲ ਇਹ ਤਾਂ SGPC ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਦੇਸ਼ ਦਿੱਤੇ ਸੀ ਬਈ ਮਿੱਠਾ ਵਗੈਰਾ ਕੋਈ ਨਹੀਂ ਕਰਨਾ, ਓਨਲੀ ਸਿਰਫ ਸਾਦਾ ਤੇ ਸਿੰਪਲ ਲੰਗਰ ਕਰਨਾ।
ਜੀ। ਹਾਂ, ਕਿਉਂਕਿ ਇਹ ਤਾਂ ਸ਼ਰਧਾਂਜਲੀਆਂ ਨੇ ਉਹਨਾਂ ਛੋਟੇ ਸਾਹਿਬ।
ਆ ਸ਼ਹਾਦਤਾਂ ਨੇ ਜੀ, ਇਹ ਲੋਕੀ ਮੇਲਿਆਂ ਦੇ ਤੌਰ ਤੇ ਮਨਾ ਰਹੇ ਨੇ, ਪਰ ਹੁਣ ਸੋਚ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਚਲੋ ਆਪਣਾ
ਸੋ ਇਹ ਜੋੜ ਮੇਲ ਜਿਹੜਾ ਹੈ, ਸੋ ਸਰਪੰਚ ਸਾਹਿਬ ਤੁਸੀਂ ਟੀਮ ਨੂੰ ਨਾਲ ਲੈ ਕੇ ਚੱਲਿਓ ਮੇਰੇ ਵੀਰ, ਅਕਾਲ ਪੁਰਖ ਤੁਹਾਡੇ ਤੇ ਇਸੇ ਤਰ੍ਹਾਂ ਹੀ ਦਇਆ ਬਣਾਈ ਰੱਖੇ ਔਰ ਅਗਲੇ ਸਾਲ ਵੀ ਅਸੀਂ ਆਵਾਂਗੇ ਜੀ ਔਰ ਕਵਰ ਕਰਾਂਗੇ।
ਇਹੀ ਅਰਦਾਸ ਕਰਦੇ ਇਹੀ। ਹਾਂਜੀ ਹਾਂਜੀ, ਆ ਜ਼ਰੂਰ ਜ਼ਰੂਰ।
ਸੋ ਦੋਸਤੋ
ਧੰਨਵਾਦ
ਲੰਗਰ ਛਕੋ ਜੀ ਜ਼ਰੂਰ।
ਜੀ, ਅਸੀਂ ਪਿੱਛੇ ਵੀ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਜੋ ਨਾਲ ਹੀ ਆਜੋ ਤੁਸੀਂ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਅਸੀਂ ਚਾਹੁੰਦੇ ਹਾਂ ਕਿ ਪਿੱਛੇ ਵੀ ਮੇਰੀਆਂ ਭੈਣਾਂ ਬੱਚੇ ਜਿਹੜੇ ਨੇ ਉਹ ਸੇਵਾ ਦੇ ਵਿੱਚ ਮਸ਼ਰੂਫ ਨੇ। ਇਹ ਹੋ ਚੁੱਕੇ, ਇਹ ਤਾਂ ਇਹਨਾਂ ਦੇ ਹੋ ਗਏ ਆ। ਸੋ ਇਹ ਤੁਸੀਂ ਦੇਖਦੇ ਹੋ ਕਿ ਮਤਲਬ ਪੂਰੇ 30 ਤਰੀਕ ਤੱਕ ਜਿਹੜਾ ਲੰਗਰ ਚੱਲੇਗਾ, ਉਹਦੇ ਵਾਸਤੇ ਬਕਾਇਦਾ ਤੌਰ ਤੇ ਲੱਕੜਾਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਇਹ ਪਿੱਛੇ ਬਿਲਕੁਲ ਇਸੇ ਟੈਂਟ ਦੇ ਪਿੱਛੇ ਆਹ ਦੇਖੋ ਮੇਰੀਆਂ ਭੈਣਾਂ, ਦੇਖੋ ਕਿੰਨੀ ਸ਼ਿੱਦਤ ਦੇ ਨਾਲ ਇਹ ਸੇਵਾ ਕਰ ਰਹੀਆਂ ਨੇ ਔਰ ਹਰ ਸਾਲ ਹੀ ਇਹ ਭੈਣਾਂ ਸੇਵਾ ਕਰਦੀਆਂ ਨੇ। ਕਹਿੰਦੇ ਹੁੰਦੇ ਆ ਕਿ ਮਾਈਆਂ ਰੱਬ ਰਜਾਈਆਂ। ਜਿਸ ਸੰਸਥਾ ਦੇ ਪਿੱਛੇ ਭੈਣਾਂ ਦਾ ਪੂਰਾ ਸਹਿਯੋਗ ਹੋਵੇ, ਭੈਣਾਂ ਦਾ ਯੋਗਦਾਨ ਹੋਵੇ, ਉਹ ਸੰਸਥਾ ਔਰ ਉਹ ਸੁਸਾਇਟੀ ਕਦੇ ਵੀ ਮਾਤ ਨਹੀਂ ਖਾਂਦੀ। ਸੋ ਮਾਈਆਂ ਰੱਬ ਰਜਾਈਆਂ, ਮੇਰੀਆਂ ਭੈਣਾਂ ਦੇਖੋ ਕਿੰਨੀ ਸ਼ਿੱਦਤ ਦੇ ਨਾਲ ਅਕਾਲ ਪੁਰਖ ਦੀ ਬਖਸ਼ਿਸ਼ ਦੇ ਵਿੱਚ ਸੇਵਾ ਤੇ ਲੱਗੀਆਂ ਹੋਈਆਂ ਨੇ। ਔਰ ਹਰ ਸਾਲ ਹੀ ਮੈਂ ਕੁਝ ਚਿਹਰੇ ਦੇਖੇ, ਹਰ ਸਾਲ ਹੀ ਇਹਨਾਂ ਭੈਣਾਂ ਦੇ ਸਾਨੂੰ ਇੱਥੇ ਦਰਸ਼ਨ ਹੁੰਦੇ ਨੇ। ਪਰਿਵਾਰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਪੂਰੀ ਤਨ ਦੇਹੀ ਦੇ ਨਾਲ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਕੋਈ ਵੀ ਬੱਚਾ ਪਿੰਡ ਦੇ ਵਿੱਚ ਨਜ਼ਰ ਨਹੀਂ ਆਉਂਦਾ, ਸਭ ਸੇਵਾ ਦੇ ਵਿੱਚ ਲੱਗੇ ਹੋਏ ਨੇ। ਕੋਈ ਚਾਹ ਦੀ ਸੇਵਾ ਕਰ ਰਿਹਾ, ਕੋਈ ਲੰਗਰ ਵਰਤਾਉਣ ਦੀ ਸੇਵਾ ਕਰ ਰਿਹਾ, ਕੋਈ ਸਬਜ਼ੀ ਦੇਣ ਦੀ ਸੇਵਾ ਕਰ ਰਿਹਾ, ਭੈਣਾਂ ਪ੍ਰਸ਼ਾਦੇ ਤਿਆਰ ਕਰਨ ਦੀਆਂ ਸੇਵਾਵਾਂ ਦੇ ਵਿੱਚ ਪੂਰੀ ਤਰ੍ਹਾਂ ਮਸਤ ਨੇ। ਇਹ ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਹੈ। ਨਾਂ ਦਾ ਬੜਾ ਪਿਆਰਾ, ਕਿੰਨੇ ਰੱਖਿਆ ਸੀ ਤੁਹਾਡਾ ਨਾਮ?
ਮਾਂ ਬਾਪਾਂ ਨੇ ਜਿਨ੍ਹਾਂ ਨੇ ਜਨਮ ਜਿਨ੍ਹਾਂ ਨੇ ਜਨਮ ਦਿੱਤਾ।
ਮਾਂ ਬਾਪ। ਕਿਹੜਾ ਪਿੰਡ ਹੈ ਮਾਤਾ ਜੀ?
ਰੁੜਕੀ।
ਰੁੜਕੀ। ਅੱਛਾ, ਰੁੜਕੀ ਵੀ ਨੇੜੇ ਪੈਂਦਾ ਕਿਤੇ?
ਹਾਂ, ਖਰੌਡਾਂ ਦੀ ਰੁੜਕੀ ਆ, ਨੇੜੇ ਹੀ ਆ।
ਅੱਛਾ, ਰਹਿੰਦੇ ਇੱਥੇ ਹੋ ਤੁਸੀਂ?
ਹਾਂਜੀ ਹਾਂਜੀ, ਉਹ ਪੇਕੇ
ਅੱਛਾ,
ਪੇਕੇ ਨੇ, ਪੇਕੇ ਨੇ
ਨੇ ਰੁੜਕੀ ਦਾ।
ਪੇਕੇ ਨੇ। ਵਾਹ ਜੀ ਵਾਹ, ਮਾਤਾ ਸਾਡੀ ਪੇਕੇ ਆਈ ਹੋਈ ਹੈ ਜੀ।
ਨਹੀਂ ਨਹੀਂ ਨਹੀਂ,
ਉਹਦੇ ਸਹੁਰੇ ਨੇ।
ਔਰ ਹਾਂ, ਇਹ ਸਹੁਰੇ ਨੇ।
ਸਹੁਰੇ ਸਹੁਰੇ।
ਮਾਤਾ ਜੀ, ਕਿੰਨੇ ਸਾਲਾਂ ਤੋਂ ਇਹ ਲੰਗਰ ਜਿਹੜਾ ਤੁਸੀਂ ਦੇਖਦੇ ਆ ਰਹੇ ਹੋ?
ਇਹ ਤਾਂ ਜੀ ਅਸੀਂ ਕਹਿ ਨਹੀਂ ਸਕਦੇ, ਬਹੁਤ ਸਾਡੇ ਆਉਣ ਤੋਂ ਵੀ ਪਹਿਲਾਂ ਦੇ ਚੱਲਦੇ ਨੇ ਇੱਕਣੇ।
ਇਸੇ ਤਰ੍ਹਾਂ ਹੀ ਚੱਲਦੇ ਰਹੇ?
ਇਸੇ ਤਰ੍ਹਾਂ ਹੀ ਚੱਲਦੇ ਨੇ।
ਵਾਹ ਜੀ।
ਹਾਂ, ਇਹ ਸਾਡੇ ਬੱਚੇ ਨੇ ਨਾ ਜਿਹੜੇ, ਇਹ ਗੱਡ ਵੱਡ ਕੇ ਸੇਵਾ ਕਰਦੇ
ਕਰ ਰਹੇ ਨੇ, ਕਰ ਰਹੇ। ਬੜੀ ਬਖਸ਼ਿਸ਼ ਹੈ ਇਹਨਾਂ ਦੇ ਉੱਪਰ, ਬੜੀ ਬਖਸ਼ਿਸ਼ ਹੈ
ਜਿਆਦੇ ਬਖਸ਼ਾ ਇੱਕਣੇ ਕਹਿ ਰਹੇ, ਇਹਨਾਂ ਤੇ ਕਿਰਪਾ ਰੱਖੇ ਮਾਲਕ, ਬਹੁਤ ਸਾਰੀ ਕਿਰਪਾ ਬਣਾ ਕੇ ਰੱਖੇ।
Very good, very. ਇਹ ਜਿਹੜੀਆਂ ਦੁਆਵਾਂ ਨਿਕਲਦੀਆਂ ਨੇ ਮਾਤਾ ਦੇ ਦਿਲੋਂ ਨਿਕਲਦੀਆਂ ਨੇ, ਜਦੋਂ ਸਰਪੰਚ ਸਾਹਿਬ ਚੰਗੀ ਸੋਚ ਦੇ ਮਾਲਕ ਇਸ ਪਿੰਡ ਨੂੰ ਮਿਲੇ ਹੋਣ ਤਾਂ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ।
ਬਹੁਤ ਵਧੀਆ ਤੋਂ ਵਧੀਆ ਕੰਮ ਕਰੇ ਨੇ ਜੀ ਇਹਨਾਂ ਨੇ ਤਾਂ। ਵਧੀਆ ਤੋਂ ਵਧੀਆ ਕੰਮ ਕਰੇ ਨੇ।
ਇਹਨਾਂ ਨੇ ਕੀਤੀ। ਬਿਲਕੁਲ ਜੀ, ਬਿਲਕੁਲ। ਜਦੋਂ ਨਿਸ਼ਕਾਮ ਆਪ ਹੋਈਏ ਨਾ, ਅਕਾਲ ਪੁਰਖ ਦਇਆ
ਜਦੋਂ ਅਸੀਂ ਇਹਨਾਂ ਨੂੰ ਦੇਖ ਲੈਂਦੇ ਆ, ਸਾਨੂੰ ਇੰਨਾ ਲੱਗਦਾ ਨਾ ਵੀ ਅਸੀਂ ਸਾਨੀ ਕਿਹੜੇ ਆ ਉਹਦੇ 'ਚ ਖੜੇ ਆ। ਜਦ ਸਾਡੇ ਬੱਚੇ ਸਾਨੂੰ ਪਿਆਰ ਗੱਲ ਬੋਲਦੇ ਨੇ, ਬਹੁਤ ਖੁਸ਼ ਹੋ ਕੇ ਸਾਨੂੰ ਮਿਲਦੇ ਨੇ ਨਾ।
ਬਹੁਤ ਚੰਗਾ ਲੱਗਾ ਮਾਤਾ ਜੀ ਤੁਹਾਡੇ ਨਾਲ ਗੱਲਬਾਤ ਕੀਤੀ, ਸਾਨੂੰ ਵੀ ਬਹੁਤ ਚੰਗਾ ਲੱਗਾ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਹਰਦਾਸਪੁਰ ਦੇ ਵਿੱਚ ਅੱਜ ਚੈਨਲ ਦੀ ਟੀਮ ਬੈਠੀ ਹੈ ਔਰ ਮੇਰੇ ਨਾਲ ਸਰਪੰਚ ਸਾਹਿਬ ਹੈ, ਭੈਣਾਂ ਨੇ, ਮਾਤਾਵਾਂ ਨੇ, ਹੋਰ ਇੱਧਰ ਮੇਰੀਆਂ ਭੈਣਾਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣੋ, ਚਾਹ ਦਾ ਲੰਗਰ ਤਪਦਾ ਹੀ ਰਹਿੰਦਾ ਘਰਾਂ 'ਚ ਹੈ। ਹਾਂ, ਕੀ ਨਾਮ ਹੈ ਤੁਹਾਡਾ?
ਨੈਬ ਕੌਰ ਆ ਜੀ।
ਨੈਬ ਕੌਰ ਜੀ, ਕਿੱਥੋਂ ਦੇ ਹੋ ਤੁਸੀਂ?
ਅਸੀਂ ਤਾਂ ਹੁਣ ਇੱਥੇ ਹੀ ਗਏ ਆ ਜੀ, ਹਰਦਾਸਪੁਰ ਕਿਉਂ।
ਅੱਛਾ ਜੀ, ਵੈਸੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਤਾਂ ਜੀ ਚੀਕੇ ਵੱਲ ਪੈਂਦਾ, ਬੌਪੁਰ।
ਅੱਛਾ, ਇਹ ਹਰ ਸਾਲ ਹੀ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ ਹੈ?
ਹਾਂਜੀ ਹਾਂਜੀ, ਹਰ ਸਾਲ।
ਵਾਹ ਜੀ ਵਾਹ। ਲੰਗਰ, ਸਿਰਫ ਲੰਗਰ ਦੀ ਸੇਵਾ ਤੁਹਾਡੇ ਕੋਲ ਹੈ?
ਹਾਂਜੀ ਹਾਂਜੀ, ਲੰਗਰ।
ਤੁਹਾਡਾ ਕੀ ਨਾਮ ਹੈ ਭੈਣ ਜੀ?
ਜਗਜੀਤ ਕੌਰ ਹੈ ਜੀ।
ਅੱਛਾ, ਤੁਸੀਂ ਵੀ ਇਸੇ ਪਿੰਡ ਤੋਂ?
ਹਾਂਜੀ।
ਅੱਛਾ, ਮੈਂ ਹਰ ਸਾਲ ਹੀ, ਪਿਛਲੇ ਸਾਲ ਵੀ ਅਸੀਂ ਕਵਰ ਕੀਤਾ ਸੀਗਾ, ਇਹ ਬੜੀ ਪਿਆਰ ਦੇ ਨਾਲ ਲੰਗਰ ਜਿਹੜੇ ਆ ਉਹ ਬਣਾਏ ਜਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਹਰ ਸਾਲ ਹੀ ਦੇਖਦੇ ਹੋ?
ਹਾਂਜੀ ਹਾਂਜੀ, ਹਰ ਸਾਲ ਹੁੰਦਾ ਜੀ, ਬਹੁਤ ਪਿਆਰ ਨਾਲ ਸੇਵਾ ਕਰਦੇ ਹਾਂ ਜੀ।
ਜੋ ਵੀ ਤਿਲ ਫੁੱਲ ਸਰਦਾ ਉਹ ਜ਼ਰੂਰ ਵਾਹ ਜੀ।
ਹਾਂਜੀ ਹਾਂਜੀ ਹਾਂਜੀ, ਦੰਨੇ ਆ ਜੀ। ਹਾਂਜੀ, ਜੋ
ਤੁਹਾਡਾ ਕੀ ਬੇਟੇ ਨਾਮ ਹੈ?
ਸ਼ਗਨਪ੍ਰੀਤ ਕੌਰ ਜੀ।
ਸ਼ਗਨ, ਵਾਹ ਜੀ ਵਾਹ। ਸ਼ਗਨਪ੍ਰੀਤ ਜੀ, ਕਿਹੜੀ ਕਲਾਸ ਚ ਪੜ੍ਹਦੇ ਹੋ?
ਪਲੱਸ 2 ਜੀ।
ਪਲੱਸ 2, ਕਿਹੜੇ, ਨਾਨ ਮੈਡੀਕਲ ਜਾਂ ਕੀ?
ਆਰਟਸ ਹੀ।
ਆਰਟਸ ਦੇ ਵਿੱਚ।
ਹਾਂਜੀ।
ਕੀ ਪੁੱਤ, ਹਰ ਸਾਲ ਹੀ ਇੱਥੇ ਆਉਂਦੇ ਹੋ ਫਿਰ ਤੁਸੀਂ?
ਹਾਂਜੀ।
ਸੋ ਸ਼ਗਨਪ੍ਰੀਤ ਬੱਚੀ ਹੈ ਜੀ ਜਿਹੜੀ ਪਲੱਸ 2 ਦੇ ਵਿੱਚ ਪੜ੍ਹਦੀ ਹੈ ਔਰ ਬੜੀ ਸ਼ਿੱਦਤ ਦੇ ਨਾਲ ਸੇਵਾ ਵਿੱਚ ਲੱਗੀ ਹੈ। ਔਰ ਮੈਂ ਚਾਹਾਂਗਾ ਕਿ ਅਸੀਂ ਇੱਕ ਵਾਰੀ ਫਿਰ ਜੀ, ਆ ਹਾ ਹਾ ਹਾ, ਵਾਹ ਜੀ ਵਾਹ, ਮਾਂ ਨਾ ਜੀ ਨਾ, ਮਾਂ ਦੇ ਚਰਨਾਂ ਵਿੱਚ ਤਾਂ ਸਵਰਗ ਹੁੰਦਾ ਹੈ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸੁਖਦੇਵ ਕੌਰ ਹੈ ਜੀ।
ਸੁਖਦੇਵ ਕੌਰ, ਵਾਹ ਜੀ ਵਾਹ। ਸੁਖਦੇਵ ਜੀ, ਮੈਂ ਕਹਿੰਦਾ ਜੀ ਉਹ ਸਰਪੰਚ ਸਾਹਿਬ ਖਿਆਲ ਰੱਖਦੇ ਆ ਆਪਣੇ ਬੰਦਿਆਂ ਦਾ।
ਮੇਰਾ ਤਾਂ ਹੀ ਕਿਹਾ ਉਹਨੇ। ਤਾਂ ਹੀ ਤਾਂ ਕਹਿੰਦੇ ਭਤੀਜਾ ਮੇਰਾ।
ਹਾਂ ਹਾਂ। ਅੱਛਾ, ਹਰ ਸਾਲ ਹੀ ਆਉਂਦੇ ਹੋ?
ਹਰ ਸਾਲ ਜੀ।
ਹਾਂ। ਅੱਛਾ ਮਾਤਾ ਜੀ, ਮੈਂ ਇੱਕ ਸਵਾਲ ਜਿਹੜਾ ਪੁੱਛਦਾ ਹੁੰਦਾ ਵੀ ਕਿੰਨੇ ਸਾਲਾਂ ਤੋਂ ਤੁਸੀਂ ਇਹ ਲੰਗਰ ਨੂੰ ਦੇਖ ਰਹੇ ਹੋ?
ਇਹਨੂੰ ਤਾਂ ਬਹੁਤ ਸਾਲ ਹੋ ਗਏ ਜੀ।
ਅੱਛਾ ਜੀ।
ਹਾਂ।
ਕਿੰਨੇ ਕੁ ਸਾਲ ਅੰਦਾਜ਼ਾ?
ਹੋ ਗਏ ਹੁਣ ਮੈਂ ਕਹਿੰਦੀ ਸਾਡੇ ਮੇਰੇ ਆਉਣ ਤੋਂ ਤਾਂ ਪਹਿਲਾਂ ਦਾ ਹੀ ਚੱਲਦਾ।
ਅੱਛਾ ਜੀ। ਅੱਛਾ, ਉਸ ਵੇਲਾਂ ਦੇ ਲੰਗਰ ਤੇ ਅੱਜ ਦੇ ਲੰਗਰ 'ਚ ਕੀ ਫਰਕ ਲੱਗਾ ਤੁਹਾਨੂੰ?
ਵਧੀਆ ਹੋ ਜਾਂਦਾ ਸਾਡਾ ਲੰਗਰ ਤਾਂ। ਕੱਲ ਦੇਖਦੇ ਤੁਸੀਂ, ਕੱਲ ਬਹੁਤ ਜ਼ਿਆਦਾ ਸੰਗਤ ਇੰਨੀ ਹੋਈ ਹੈ।
ਵਧੀ ਜਾਂਦਾ। ਸਰਪੰਚ ਸਾਹਿਬ ਕਹਿੰਦੇ ਆ ਵੀ ਸੰਗਤ ਆਉਂਦੀ ਹੈ, ਕਹਿੰਦੇ ਜੀ ਭਾਵੇਂ ਮਹੀਨਾ ਚਲਾਈ ਰੱਖੋ।
ਹਾਂ, ਤੇ ਹਾਂ, ਸਭ ਤੋਂ ਗੈਲੋ ਚੱਕਦੇ ਹਾਂ ਅਸੀਂ।
ਵਾਹ।
ਹਾਂ, ਸਭ ਤੋਂ ਗੈਲੋ ਚੱਕਦੇ ਹਾਂ ਜੀ, ਚੱਲੇਗਾ।
ਹੁਣ ਵੀ ਮੈਂ ਕਿਹਾ 30 ਤਰੀਕ ਤੱਕ ਚੱਲੇਗਾ। ਇਸੇ ਤਰ੍ਹਾਂ ਹੀ ਸੇਵਾ ਹੁੰਦੀ ਰਹੇਗੀ।
ਇੱਕਣਾ ਹੀ ਚੱਲੇਗੀ। ਹਾਂ।
ਸੋ ਬਿਲਕੁਲ ਜੀ ਬਿਲਕੁਲ, ਕਹਿੰਦੇ ਸਾਡੇ ਆਉਣ ਤੋਂ ਪਹਿਲਾਂ ਇਹ ਸੇਵਾਵਾਂ ਜਿਹੜੀਆਂ ਚੱਲਦੀਆਂ ਨੇ। ਸੋ ਪਿੰਡ ਹਰਦਾਸਪੁਰ ਤੋਂ ਮੇਰੇ ਨਾਲ ਜਥੇਦਾਰ ਗੁਰਜੰਟ ਸਿੰਘ ਜੀ ਇਸ ਸਮੇਂ ਜੁੜੇ ਨੇ ਔਰ ਚਾਰ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਲੈ ਕੇ, ਮਾਤਾ ਗੁਜਰੀ ਜੀ ਦੇ ਇਤਿਹਾਸ ਨੂੰ ਲੈ ਕੇ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਇਹ ਜੋ ਦਿਹਾੜੇ ਚੱਲ ਰਹੇ ਨੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਧੰਨ ਧੰਨ ਮਾਤਾ ਗੁਜਰੀ ਕੌਰ ਜੀ, ਜਿਨ੍ਹਾਂ ਦੀ ਵੱਡੀ ਸ਼ਹਾਦਤ ਹੈ ਤੇ ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਸੂਬੇ ਦੀ ਈਨ ਨਹੀਂ ਮੰਨੀ, ਆਪਣੇ ਧਰਮ ਨੂੰ ਛੱਡਿਆ ਨਹੀਂ, ਪਰ ਸ਼ਹੀਦੀਆਂ ਪਾਈਆਂ ਨੇ। ਐਡੀ ਛੋਟੀ ਉਮਰ ਦੇ ਵਿੱਚ ਵੱਡੇ ਸਾਕੇ ਕਰ ਗਏ ਨੇ ਤੇ ਅੱਜ ਸਾਰਾ ਸੰਸਾਰ ਉਹਨਾਂ ਨੂੰ ਵੱਡੇ ਬਾਬੇ ਕਹਿ ਕੇ ਯਾਦ ਕਰਦਾ ਤੇ ਉਹਨਾਂ ਨੇ ਕਿਸੇ ਜ਼ੁਲਮ ਦੇ ਖਿਲਾਫ ਨਹੀਂ, ਕਿਸੇ ਵੀ ਮਜ਼ਹਬ ਦੇ ਖਿਲਾਫ ਨਹੀਂ, ਸਿਰਫ ਆਪਣੇ ਧਰਮ ਦੀ ਰੱਖਿਆ ਵਾਸਤੇ ਆਪਣੇ ਸਰੀਰ ਦਾ ਬਲੀਦਾਨ ਦਿੱਤਾ ਹੈ। ਤੇ ਗੁਰਮੁਖੋ, ਸਾਧ ਸੰਗਤ ਜੀਆਂ ਨੂੰ ਵੀ ਇਹੀ ਸੁਨੇਹਾ ਹੈ, ਨਗਰ ਹਰਦਾਸਪੁਰ ਦੀਆਂ ਸੰਗਤਾਂ ਹਰ ਸਾਲ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਮਾਤਾ ਨੂੰ, ਉਹਨਾਂ ਦੇ ਹੋਰ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਇਹ ਲੰਗਰ ਲੱਗਦੇ ਨੇ ਹਰ ਸਾਲ। ਸਾਰਾ ਨਗਰ ਹੀ ਬੜਾ ਭਾਗਾਂ ਵਾਲਾ ਹੈ, ਜਿਹੜਾ ਨਗਰ ਇਕੱਤਰ ਹੋ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਦਾ, ਕਿਉਂਕਿ ਗੁਰਮੁਖੋ, ਮਾਇਆ ਤਾਂ ਸੁਤ ਦਾਰਾ ਸੁਤ ਲਸਮੀ ਪਾਪੀ ਕੇ ਵੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੇ। ਮਾਇਆ ਤਾਂ ਬਹੁਤ ਲੋਕਾਂ ਕੋਲ ਪਈ ਹੈ, ਪਰ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਇਹ ਲੰਗਰ ਚਲਾਉਣੇ ਬਹੁਤ ਵੱਡੇ ਭਾਗਾਂ ਦੀ, ਕਰਮਾਂ ਦੀ ਗੱਲ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ। ਅਸੀਂ ਉਹਨਾਂ ਬਾਰੇ ਕੁਛ ਜਾਣ ਨਹੀਂ ਸਕਦੇ, ਪਰ ਉਹਨਾਂ ਦੀਆਂ ਪਾਏ ਹੋਏ ਪੂਰਨਾਂ ਤੇ ਚੱਲ ਕੇ ਭਾਈ ਗੁਰਸਿੱਖ ਬਣੀਏ, ਸਭ ਦਾ ਭਲਾ ਮੰਗੀਏ। ਜਿਵੇਂ ਸਤਿਗੁਰਾਂ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ ਭਾਈ, ਸਾਨੂੰ ਵੀ ਜਾਗਰਤ ਕਰੀ ਆ ਉਹਨਾਂ ਨੇ, ਅਸੀਂ ਵੀ ਗੁਰਸਿੱਖੀ ਨਾਲ ਜੁੜੀਏ, ਵੱਧ ਤੋਂ ਵੱਧ ਸਾਰੇ ਧਰਮਾਂ ਦਾ ਸਤਿਕਾਰ ਕਰੀਏ, ਸਭਨਾਂ ਨਾਲ ਪਿਆਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਥੇ ਤੱਕ ਕਰਾਂਗੇ।
ਅੱਛਾ,
ਹਾਂ, ਚਾਰ ਦਿਨ ਚੱਲੂ ਕੰਮ ਸਾਰਾ।
4 ਦਿਨ 30 ਤੱਕ ਚੱਲੂ ਮਤਲਬ?
ਹਾਂ, 30 ਤੱਕ, 30 ਤੇ ਹੀ ਮਗਰੋਂ ਖਮਣੀ ਮਗਰੋਂ ਚੱਲੀ ਜਾਵੇ, ਉਹ ਕੋਈ ਪਤਾ ਨਹੀਂ ਹੈ।
ਅੱਛਾ ਜੀ। ਅੱਛਾ ਬਾਪੂ ਜੀ, ਕਿਸ ਤਰ੍ਹਾਂ ਮਤਲਬ ਕਿੰਨੇ ਸਾਲਾਂ ਤੋਂ ਇਹ ਲੰਗਰ ਚੱਲ ਰਿਹਾ?
ਇਹ ਤਾਂ ਜੀ ਹੁਣ 40-50 ਸਾਲ ਦਾ ਪੱਕਾ ਲੰਗਰ ਹੈ ਬੋਲੇ ਪਹਿਲਾਂ ਤੇ ਆ।
ਅੱਛਾ ਜੀ। ਹਾਏ ਹਾਏ।
ਪਹਿਲਾਂ ਉਰੇ ਇੱਕ ਮਜ਼੍ਹਬੀ ਸਿੰਘ ਹੁੰਦਾ ਤਾ, ਇੱਕ ਨਾਈ ਹੁੰਦਾ ਤਾ।
ਅੱਛਾ ਜੀ।
ਉਹਨਾਂ ਨੇ ਇੱਕ ਕੜਾਹਾ ਉਰੇ ਕੜਾਹਾ ਕਰਿਆ, ਫਿਰ ਮਾਝੇ ਦੇ ਰਲ ਕੇ ਗੱਲ, ਫਿਰ ਪੈਸੇ ਬਣਨ ਲੱਗ ਗਏ।
ਹਾਏ ਹਾਏ। ਹਾਂ
ਫਿਰ ਉਹ ਕਹਿੰਦੇ ਵੀ ਸਾਨੂੰ ਅੱਧੇ ਦਿਓ, ਸਾਰਾ ਪਿੰਡ ਛੋਟਾ ਹੈ।
ਹਾਂ ਹਾਂ ਜੀ।
ਫਿਰ ਅਸੀਂ ਉਰੇ ਇਕੱਲੇ ਲੱਗੇ ਕਰਨ।
ਅੱਛਾ ਜੀ।
ਬਸ ਫਿਰ ਅਸੀਂ ਜਿਉਂ ਕੰਮ ਚੱਲਿਆ, ਜਿਉਂ ਕੰਮ ਚੱਲਿਆ, ਬਸ ਫਿਰ ਚੱਲਦਾ ਰਿਹਾ ਜੀ, ਕੋਈ ਅੰਤ ਨਹੀਂ।
ਹਾਂ
ਹੁਣ ਐਨ ਚੱਲੂ, ਕੜਾਹ ਵੀ ਚੱਲਦਾ, ਚੌਲ ਵੀ ਚੱਲਦੇ ਨੇ ਤੇ ਜੇ ਸਬਜ਼ੀਆਂ ਮੈਂ ਕਹਿੰਦਾ ਹਲਵਾਈ ਵੀ ਮੁੰਡੇ ਹਲਵਾਈ ਹੋ ਗਏ ਸਾਡੇ ਅੱਧੇ, ਆਪੇ ਸਬਜ਼ੀ ਕਰ ਰਹੇ, ਤੁਸੀਂ ਖਾ ਕੇ ਦੇਖਿਓ, ਖਾਧੀ ਆ?
ਹਾਂ, ਸਬਜ਼ੀਆਂ ਵੀ ਚੱਲਦੀਆਂ। ਹਾਂ ਵੇਖ, ਬਿਲਕੁਲ ਬੇਸ਼ੱਕ ਲਿਆ ਪ੍ਰਸ਼ਾਦਾ।
ਹਾਂ, ਦੇਖੋ ਫਿਰ ਕਹੀ ਬਣਾਉਂਦੇ ਨੇ।
ਹਾਂ, ਨਹੀਂ, ਬਹੁਤ ਬਹੁਤ ਮਿਹਰਬਾਨੀ।
ਹਾਂ ਜੀ ਹਾਂ,
ਔਰ ਇਹ ਪਿੰਡ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਬਾਪੂ।
ਚੜ੍ਹਦਾ ਕਿਰਪਾ ਤੁਹਾਡੀ, ਬਾਬਿਆਂ ਦੀ ਕਿਰਪਾ, ਮਾਇਆ ਨੇ।
ਹਾਂ, ਉਹਨਾਂ ਦੀ ਕਿਰਪਾ ਹੈ ਬਿਲਕੁਲ।
ਉਹਨਾਂ ਨੇ ਇਹਨਾਂ ਨੇ ਬੱਚੇ ਸਾਡੇ ਪਿੱਛੇ ਚੜਾਤੇ, ਅਸੀਂ ਆ ਨਹੀਂ ਕਰ ਸਕਦੇ।
ਹਾਂ, ਹਾਏ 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 ਹਾਏ, ਸੱਚੀ ਗੱਲ ਹੈ, ਸੱਚੀ ਗੱਲ।
ਫਿਰ ਜਿੰਨਾ ਚਿਰ ਉਹ ਦੁਨੀਆ ਰਹੂ, ਉਹਨਾਂ ਚਿਰ ਉਹਨਾਂ ਨਾਂ ਚੱਲਣਾ।
ਬਹੁਤ ਬਹੁਤ ਮਿਹਰਬਾਨੀ ਬਾਪੂ ਜੀ, ਧੰਨ ਚੱਲਣਾ।
ਹਾਂ, ਲੰਗਰ ਅਸੀਂ ਵੀ ਉਹਨਾਂ ਚਿਰ ਲੰਗਰ ਚਲਾਵਾਂਗੇ, ਸਾਰੇ ਕਿਰਪਾ ਕਰਨਾ ਹੋ।
ਬਿਲਕੁਲ ਬਿਲਕੁਲ, ਧੰਨਵਾਦ ਜੀ, ਧੰਨ।
ਚੰਗਾ ਮਹਾਰਾਜ, ਧੰਨਵਾਦ ਤੁਹਾਡਾ, ਜੈ ਹੋ।